ਹਾਂਜੀ ਬਾਬਿਓ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਕਾਫੀ ਟਾਈਮ ਬਾਅਦ ਹੀ ਪਾਉਣ ਲੱਗੇ ਆ, ਥੋੜਾ ਜਿਹਾ ਕੰਮ ਸੀ ਉਹਦੇ ਕਰਕੇ ਪਈਆਂ ਨਹੀਂ ਵੀਡੀਓ। ਤੇ ਲਓ ਵੀ ਅੱਜ ਕਰਾਉਣੇ ਤੁਹਾਨੂੰ ਕਣਕ ਦੇ, ਦੱਸਦੇ ਕਿਹੜਾ ਬੀਜ ਬੀਜਿਆ ਆਪਾਂ ਅੱਜ ਤੇ ਕੀ ਕੁਛ ਪਾਇਆ ਇਹਨੂੰ। ਤੇ ਕਰੋ ਚੈੱਕ ਪਹਿਲਾਂ। ਆ ਜਿਹੜੀ ਕਣਕ ਹੈ ਇਹ ਆਪਣੀ ਬੀਜੀ ਹੋਈ ਆ 4 ਨਵੰਬਰ ਦੀ ਤੇ ਐਸ ਪਾਸੇ ਵਾਲੀ ਬੀਜੀ ਹੋਈ ਆ 20-21 ਨਵੰਬਰ ਦੀ। ਤੇ ਹਾਈਟ ਤੁਸੀਂ ਵੇਖ ਸਕਦੇ ਜੇ, ਆਹ ਆਪਣੇ ਗੋਡਿਆਂ ਤੱਕ ਆਉਂਦੀ ਆ ਤੇ ਆਹ ਹਲੇ ਛੋਟੀ ਆ, ਇਹ ਹੁਣ ਵਧੀਆ ਮੀਂਹ ਤੋਂ ਬਾਅਦ, ਮੀਂਹ ਜਦੋਂ ਪੈ ਗਿਆ ਵਾ ਉਦਾਂ ਆਪਾਂ ਪਾਣੀ ਲਾਉਣਾ ਸੀ, ਹੁਣ ਪਾਣੀ ਦੀ ਲੋੜ ਨਹੀਂ ਆ। ਪੂਰੀ ਸਲਾਬ ਆ ਥੱਲੇ, ਹੁਣ ਪੱਕ ਜਾਣਗੀਆਂ ਇਸੇ ਨਾਲ ਹੀ। ਤੇ ਇੱਧਰ ਆ ਸ਼ਾਇਦ ਇਹਨੂੰ ਸਿੱਟਾ ਪੈਣ ਡਿਆ ਵਾ, ਨਾਲੀ ਬਣ ਗਈ ਆ ਕਣਕ ਦੀ। ਤੇ ਇੱਧਰ ਇਹ ਛੋਟੀ ਕਣਕ ਤੇ ਇੱਧਰ ਹੋ ਗਈ ਪੂਰੀ, ਕਿਉਂਕਿ ਇਹ ਅਗੇਤਰੀ ਕਣਕ ਇਹ 20 ਦਿਨ ਪਹਿਲਾਂ ਬੀਜੀ ਸੀ, ਇਹ 20 ਦਿਨ ਲੇਟ ਸੀ। ਤੇ ਇਹ ਬਹੁਤ ਵਧੀਆ ਕਣਕ, ਇਹਨੂੰ ਸਿੱਟ ਆਹ ਵੇਖੋ ਪੈਣ ਡਿਆ ਵੀ, ਆਪਣੀ ਨਾਲੀ ਪੈ ਗਈ ਆ। 187 ਬੀਜ ਆ ਆਪਣਾ, ਇਹ ਸਾਰਾ ਹੀ 187 ਆ। ਤੇ ਕਣਕ ਤੁਸੀਂ ਚੈੱਕ ਕਰ ਸਕਦੇ ਹੋ, ਉਧਰ ਮੀਂਹ ਹਨੇਰੀ ਨਾਲ ਬਚਾ ਰਹਿ ਗਿਆ, ਆਪਣੇ ਗੜੇ ਨਹੀਂ ਪਏ, ਬਚਾ ਰਿਹਾ ਉਸ ਤਰ੍ਹਾਂ। ਤੇ ਆਹ ਵੇਖੋ ਕਣਕ ਡਿੱਗੀ ਜਿਹੜੀ ਸਿੱਧੀ ਹੋਣ ਡੈ ਪਈ ਆ, ਕਿਉਂਕਿ ਇਹ ਕਣਕ ਕੂਲੀ ਸੀ ਤੇ ਇਹਨੇ ਆਪਣਾ ਇਹ ਕੱਦ ਕਾਠ ਕਰਨਾ ਵਾ। ਤੇ ਇਹਨੂੰ ਆਪਾਂ ਪਾਈ ਆ ਯੂਰੀਆ ਪਾਈ, ਪਹਿਲਾਂ ਸੰਕੋਰ ਪਾਈ ਏ ਜਿਹੜੀ ਇੱਧਰ ਆਪਾਂ ਅਗੇਤਰੀ ਬੀਜੀ ਸੀ। ਡੇਢ ਬੋਰੀ ਸੰਕੋਰ, ਡੇਢ ਬੋਰੀ ਯੂਰੀਆ ਦੇ ਨਾਲ 300 ਗ੍ਰਾਮ ਸੰਕੋਰ ਪਾ ਕੇ ਤੇ ਦੋਹਰਾ ਛੱਟਾ ਦਿੱਤਾ ਸੀ ਇਹਦਾ। ਤੇ ਜੌਂਦਰ ਤੁਸੀਂ ਵੇਖ ਸਕਦੇ ਸਾਫ਼ ਐ ਕਣਕ, ਜੌਂਦਰ ਦਾ ਇੱਕ ਦਾਣਾ ਨਹੀਂ ਹੈਗਾ ਵਿੱਚ। ਇੱਕ ਕਿੱਲਾ ਆਪਣਾ ਉੱਧਰ ਥੱਲੇ ਆ, ਉਹਦੇ ਵਿੱਚ ਆ ਗਈ ਥੋੜ੍ਹੇ ਜਿਹੇ ਥਾਂ 'ਚ ਜਿੱਥੇ ਕੰਪੈਨ ਦੀਆਂ ਲੀਹਾਂ ਪਈਆਂ ਸੀ। ਤੇ ਜਿਹੜੀ ਇੱਧਰ ਪਛੇਤਰੀ ਆ, ਇਹਨੂੰ ਆਪਣੇ ਦੋ ਦੋ ਬੋਰੀਆਂ ਦੇ ਨਾਲ ਸੰਕੋਰ 300-300 ਗ੍ਰਾਮ ਪਾਈ ਸੀ ਤੇ ਜੌਂਦਰ ਇਹ 'ਚ ਵੀ ਨਹੀਂ ਹੈਗੀ। ਇਹ ਵੀ ਵਧੀਆ, ਕਿਉਂਕਿ ਇਹ ਪਛੇਤਰੀ ਕਰਕੇ ਇਹਨੂੰ ਦੋ ਬੋਰੀਆਂ ਇਕੱਠੀਆਂ ਪਾਤੀਆਂ ਸੀ। ਤੇ ਇਹਨਾਂ ਨੂੰ ਵੀ ਤਿੰਨ ਤਿੰਨ ਬੋਰੀਆਂ ਪਈਆਂ ਤੇ ਇਹਨੂੰ ਵੀ ਤਿੰਨ ਹੀ ਪਈਆਂ ਵਾ। ਤੇ ਇੱਕ ਇੱਕ ਥੋੜ੍ਹੀ ਮੰਨ ਲਓ ਹਫਤਾ ਖਲੋ ਕੇ ਫੇਰ ਪਾਈ ਸੀ, ਤਾਂ ਕਿ ਜਿਹੜੀ ਜੌਂਦਰ ਥੱਲੇ ਬਹਿ ਜੇ ਤੇ ਮੁੜ ਕੇ ਕਣਕ ਨੂੰ ਪਾ ਤੀ, ਕਣਕ ਤੁਰ ਪਈ ਸੀ। ਤੇ ਇੱਧਰ ਵੀ ਇਦਾਂ ਹੀ ਪਾਈ ਆ, ਇਹਨਾਂ ਨੂੰ ਮਗਰੋਂ ਇੱਕ ਇੱਕ ਬੋਰੀ ਪਾਈ ਆ। ਇਹਨੂੰ ਪਹਿਲਾਂ ਡੇਢ ਡੇਢ ਪਾਈ, ਫੇਰ ਇੱਕ ਇੱਕ ਪਾਈ, ਫੇਰ ਅੱਧੀ ਅੱਧੀ ਬੋਰੀ ਪਾਈ ਸੀ ਇਹਨਾਂ ਨੂੰ। ਤੇ ਇਹਦਾ ਡਰ ਸੀ ਵੀ ਡਿੱਗ ਨਾ ਜਾਵੇ, ਪਰ ਨਹੀਂ, ਕਣਕ ਹੋ ਗਈ ਸਿੱਧੀ। ਇਹ ਆਪਾਂ ਸਾਰੀ ਸੁਪਰ ਸੀਡਰ ਨਾਲ ਐਤਕੀ ਬੀਜੀ ਆ। ਇੱਕ ਕਿੱਲਾ ਆਪਾਂ 28 ਅਕਤੂਬਰ ਦਾ ਬੀਜਿਆ ਵਾ, ਉਹ ਆਪਣਾ ਨਿਸਰ ਆਇਆ ਵਾ। ਤੇ ਬਾਕੀ 2 ਕਿੱਲੇ ਬਸ ਛੱਟੇ ਨਾਲ ਕੀਤੇ, ਬਾਕੀ ਸਾਰੇ 10-12 ਕਿੱਲੇ ਜਿਹੜੇ ਉਹ ਆਪਾਂ ਸੁਪਰ ਸੀਡਰ ਨਾਲ ਕਰੇ ਆ। ਤੇ ਕਣਕ ਤੁਸੀਂ ਚੈੱਕ ਕਰ ਸਕਦੇ, ਬੱਲੀ ਪੈਣ ਡਿਆ ਵੀ ਕਣਕ ਨੂੰ, ਨਿਸਰ ਆਊਗੀ ਹੋਰ 5-7 ਦਿਨਾਂ ਨੂੰ। ਬਾਕੀ ਕਈ ਵੀਰ ਹੁਣ ਸਪਰੇਅ ਵੀ ਕਰਦੇ, ਪਰ ਸਪਰੇਅ ਦਾ ਹੁਣ ਕੋਈ ਫਾਇਦਾ ਨਹੀਂ ਕਰਨ ਦਾ ਜਿਹੜੀ ਜੌਂਦਰ ਵਾਲੀ ਹੈ, ਕਿਉਂਕਿ ਕਣਕ ਪੂਰੀ ਹੋ ਗਈ, ਝਾੜ ਤੇ ਅਸਰ ਪਾਊਗੀ। ਤੇ ਹੁਣ ਨਹੀਂ ਕੋਈ ਫਾਇਦਾ ਕਰਨ ਦਾ ਸਪਰੇਅ। ਆਪਾਂ ਵੀ ਕਰਨੀ ਸੀ, ਫੇਰ ਲੇਟ ਹੋ ਗਏ, ਹੁਣ ਨਹੀਂ ਕਰਨੀ ਆਪਾਂ, ਕਿਉਂਕਿ ਮੁੜ ਕੇ ਕਣਕ ਖਰਾਬ ਹੁੰਦੀ ਆ।
ਬਹੁਤ ਝਾੜ ਤੇ ਅਸਰ ਪੈਂਦਾ। ਬਾਕੀ ਵੇਖੋ ਜੇ ਤੇ kanak ਕਦੋਂ ਤੱਕ ਪੱਕਦੀ, ਜੇ ਤੇ ਮੌਸਮ ਪਹਿਲਾਂ ਹੋ ਗਿਆ ਗਰਮੀ ਵਾਲਾ, ਫਿਰ ਤੇ ਸ਼ਾਇਦ 10 ਅਪ੍ਰੈਲ ਦੇ ਲਾਗੇ ਬੰਨੇ ਸ਼ਾਇਦ ਚੱਲ ਪਊ ਕੰਮ, ਨਹੀਂ ਤੇ ਹੈਗੇ 15 ਤੋਂ ਬਾਅਦ ਹੀ ਚੱਲਦਾ ਹੁੰਦਾ। MP Chhattisgarh ਵੱਲ ਐਤਕੀ ਚੱਲ ਪਿਆ ਕੰਮ, ਉੱਧਰ ਚੱਲਣ ਦੀਆਂ ਮਸ਼ੀਨਾਂ ਵਿਰਲੀਆਂ ਵਾਂਝੀਆਂ। ਉੱਧਰ ਆਪਣਾ ਸੱਜਣ ਗਿਆ ਦੱਸਣ ਦਿਆ ਸੀ। ਤੇ ਇੱਧਰ ਆ ਗਈ ਆਪਣੀ ਮੋਟਰ। ਤੇ ਇਹਨਾਂ ਨੂੰ ਆਪਾਂ ਹੋਰ ਕੁਛ ਨਹੀਂ ਪਾਇਆ, ਬਸ ਯੂਰੀਆ ਤਿੰਨ ਤਿੰਨ ਬੋਰੀਆਂ, ਸੰਕੋਰ 300-300 ਗ੍ਰਾਮ। ਤੇ ਇੱਧਰ ਆਪਾਂ ਨੈਨੋ ਯੂਰੀਆ ਕੀਤੀ ਸਪਰੇਅ ਉੱਤੇ ਜਿਹੜੀ ਪਛੇਤਰੀ, ਬਾਕੀ ਹੋਰ ਕੁਛ ਨਹੀਂ ਪਾਇਆ। ਹੁਣ ਤੇਲੇ ਦੀ ਸਪਰੇਅ ਵੇਖਾਂਗੇ, ਹੋਰ ਕੁਛ ਨਹੀਂ ਕਰਨਾ। ਬਾਕੀ kanak ਤੁਸੀਂ ਚੈੱਕ ਕਰ ਹੀ ਸਕਦੇ ਜੀ, ਕਰੋ ਚੈੱਕ। ਇਹ ਆਪਣੀ 187 ਦੀ ਆ। ਬਹੁਤ ਝਾੜ ਇਹਦਾ 22 ਤੋਂ 24 ਕੁਇੰਟਲ ਔਸਤ ਆ ਇਹਦੀ। ਐਤਕੀ ਸ਼ਾਇਦ ਝਾੜ ਘਟੂਗਾ, ਕਿਉਂਕਿ ਜਿੰਨੀਆਂ ਵੀ ਕਣਕਾਂ ਅਗੇਤਰੀਆਂ ਨਿਸਰਨ ਦੀਆਂ ਵਾ, ਉਹਨਾਂ ਦੀ ਜਿਹੜੇ ਆਪਣੇ ਸਿੱਟਾ ਵਾ ਬਹੁਤ ਛੋਟਾ ਵਾ ਪਿਛਲੇ ਸਾਲ ਦੇ ਮੁਕਾਬਲੇ। ਬਾਕੀ ਮਹਾਰਾਜ ਦੇ ਰੰਗ ਆ, ਮੌਸਮ ਸਹੀ ਰਿਹਾ ਤੇ ਸ਼ਾਇਦ ਵਧੀਆ ਨਿਕਲਣਗੀਆਂ। ਬਾਕੀ ਐਤਕੀ ਝਾੜ ਪਿਛਲੇ ਸਾਲ ਨਾਲੋਂ ਘੱਟ ਰਹੂਗਾ। ਬਾਕੀ ਵੇਖੋ ਕੀ ਬਣਦਾ। ਆਹ ਆਪਣੀ ਛੱਟੇ ਵਾਲੀ kanak ਜੇ, ਕਰੋ ਚੈੱਕ। ਬਾਕੀ ਸਾਰੀ ਸੁਪਰ ਸੀਡਰ ਵਾਲੀ ਆ ਤੇ ਇੱਕ 2 ਕਿੱਲੇ ਪਿੰਡ ਆ, ਉਹ ਆਪਣੇ ਦੂਜੇ ਆ ਬਿਨਾਂ ਸੁਪਰ ਸੀਡਰ ਵਾਲੇ, ਉਹ ਵੀ ਛੱਟੇ ਵਾਲੇ ਆ। ਤੇ ਬਾਕੀ ਆਹ ਅੱਧਾ ਕਿੱਲਾ ਇਹ ਵੀ ਹੱਥ ਛੱਟਣ ਨੇ ਦਿੱਤਾ, ਇਹ ਚ ਵੱਤਰ ਘੱਟ ਹੀ ਥੋੜ੍ਹਾ ਜਿਹਾ, ਫਿਰ ਵਾਹ ਕੇ ਤੜਕੇ ਬੀਜੀ ਸੀ। ਬਾਕੀ ਸੁਪਰ ਸੀਡਰ ਨੇ ਕੇਰੀ ਸਾਰੀ। ਚਲੋ ਜੀ ਬਾਬਿਓ, ਇੰਨਾ ਹੀ ਬਸ ਅੱਜ ਤੁਹਾਨੂੰ ਦੱਸਣਾ ਸੀ ਵੀ kanak. ਤੇ ਦੱਸਿਓ ਵੀ ਦੂਆ ਪਾਣੀ ਲਾਉਣ ਦੀ ਲੋੜ ਹੈ ਕਿ ਨਹੀਂ। ਮੇਰੇ ਲੱਗਦਾ ਨਹੀਂ ਮੈਨੂੰ, ਕਿਉਂਕਿ ਸਲਾਬ ਬਹੁਤ ਜ਼ਿਆਦਾ ਥੱਲੇ ਆ, ਸ਼ਾਇਦ ਨਾ ਹੀ ਲੋੜ ਪਵੇ। ਜੇ ਲਾਉਣਾ ਯਾਰ ਆਪਾਂ ਇੱਕ ਦੋ ਦਿਨਾਂ ਤੱਕ ਫੇਰ ਦੇਣਾ ਪਾਣੀ, ਪਹਿਲੀ ਗੱਲ ਤੇ ਲੋੜ ਨਹੀਂ ਪੈਣੀ। ਚਲੋ ਜੀ ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਵੀਡੀਓ ਵੇਖਣ ਲਈ। ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਹੁਣ ਗਾਂਹ ਗਾਂਹ ਆਪਾਂ ਨਵੀਆਂ ਵੀਡੀਓ ਲੈ ਕੇ ਆਵਾਂਗੇ। ਹੁਣ ਆਪਾਂ ਰੀਪਰ ਦੀ ਰਿਪੇਅਰ ਲਾਉਣਾ, ਆਪਣੇ ਗੁਰਦੁਆਰਾ ਸਾਹਿਬ ਪ੍ਰੋਗਰਾਮ ਆ, ਉਸ ਤੋਂ ਬਾਅਦ ਆਪਾਂ ਰੀਪਰ ਦੀ ਰਿਪੇਅਰ ਵਾਲੀ ਆ। ਤੇ ਹੋਰ ਨਵੀਆਂ ਨਵੀਆਂ ਵੀਡੀਓ ਵੇਖਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।